ਤਰਸੇਮ ਜੱਸੜ ਹੋਰੇ ਵਧਾਈ ਦੇ ਪਾਤਰ ਨੇ, ਜਿਹੜੇ ਹਰ ਵਾਰ ਮਸਤਾਨੇ ਤੋਂ ਬਾਅਦ ਇੱਕ ਵਾਰ ਫੇਰ ਵਧੀਆ ਪ੍ਰੋਜੈਕਟ ਲੈ ਕੇ ਆਏ ਨੇ ਤੇ ਹਰ ਇੱਕ ਮਤਲਬ ਚਾਹੀਦਾ ਪੇਰੈਂਟਸ ਨੂੰ ਕਿ ਉਹ ਬੱਚਿਆਂ ਨੂੰ ਜ਼ਰੂਰ ਦਿਖਾਉਣ।
ਬਹੁਤ ਵਧੀਆ ਲੱਗੀ।
ਬਹੁਤ ਸੋਹਣੀ ਸੀ। ਬਹੁਤ ਸਿਰਾ ਸੀ ਵੀਰੇ ਜਮਾ।
ਬਾਈ, ਮੂਵੀ ਬਹੁਤ ਵਧੀਆ ਲੱਗੀ ਆ, ਜੋ ਕਿ ਇਹ ਮੂਵੀ ਆ ਸਾਡੇ ਸਿੱਖ ਇਤਿਹਾਸ ਦੇ ਉੱਪਰ ਬਣੀ ਹੋਈ ਆ। ਮੈਂ ਤਾਂ ਅਪੀਲ ਕਰਦਾ ਵੀ ਤੁਸੀਂ ਆਪਦੇ ਬੱਚਿਆਂ ਨੂੰ ਸਾਰਿਆਂ ਨੂੰ ਲਿਆ ਕੇ ਮੂਵੀ ਜ਼ਰੂਰ ਦਿਖਾਓ।
ਭਾਈ ਤਰਸੇਮ ਜੱਸੜ ਦੀ ਸਾਰੀ ਟੀਮ ਨੂੰ ਬਹੁਤ ਬਹੁਤ ਵਧਾਈ ਦੇਣੀ ਚਾਹਣਾਗਾ ਵੀ ਜੋ ਆਪਣੇ ਸਿੱਖ ਇਤਿਹਾਸ ਦੇ ਰਿਲੇਟਡ ਉਹ ਬਹੁਤ ਵਧੀਆ ਫਿਲਮਾਂ ਬਣਾ ਰਹੇ ਹੈਗੇ। ਪਹਿਲਾਂ ਇਹਨਾਂ ਦੀ ਮਸਤਾਨੇ ਮੂਵੀ ਆਈ ਸੀਗੀ, ਅਸੀਂ ਦੇਖ ਕੇ ਗਏ, ਸਾਨੂੰ ਬਹੁਤ ਸੋਹਣੀ ਲੱਗੀ। ਅਸੀਂ ਚਾਹੁੰਦੇ ਆਂਗੇ ਵੀ ਉਹ ਵੱਧ ਤੋਂ ਵੱਧ ਫਿਲਮਾਂ ਬਣਨੀਆਂ ਚਾਹੀਦੀਆਂ ਇਹੋ ਜਿਹੀਆਂ।
ਮੈਂ ਕਹੂੰਗਾ ਵੀ ਮਸਤਾਨੇ ਨਾਲੋਂ ਇੱਕ ਕਦਮ ਅੱਗੇ ਆ ਇਹ ਮੂਵੀ, ਕਿਉਂਕਿ ਇਹਦੇ ਵਿੱਚ ਤਰਸੇਮ ਜੱਸੜ ਆ ਜਿਹੜੇ ਬਹੁਤ ਪੂਰੀ ਤਰ੍ਹਾਂ ਸਾਰੀ ਮੂਵੀ ਵਿੱਚ ਛਾਏ ਹੋਏ ਨੇ ਤੇ ਉਹ ਪੂਰੀ ਤਰ੍ਹਾਂ ਆਪਣੇ ਕਰੈਕਟਰ ਨੂੰ ਉਹਨਾਂ ਨੇ ਨਿਭਾਇਆ।
ਬਹੁਤ ਸੋਹਣੀ ਮੂਵੀ ਬਣਾਈ ਹੈਗੀ, ਜੋ ਸਾਡਾ ਇਤਿਹਾਸ ਬਥੇਰੇ ਨੂੰ ਪਤਾ ਨਹੀਂ ਹੋਣਾ, ਸਾਡੇ ਦੇ ਇਤਿਹਾਸ ਦੇ ਵਿੱਚ ਸਾਡੇ ਕੀ ਬੀਤੀ ਹੈਗੀ ਆ, ਅਸੀਂ ਕੈਨੇਡਾ ਕਿਵੇਂ ਪਹੁੰਚੇ ਆ।
ਬਹੁਤ ਵਧੀਆ ਲੱਗੀ ਜੀ।
ਆਪਣੀਆਂ ਸਾਰੀਆਂ ਸਿੱਖ ਫੈਮਿਲੀ ਆਪਣੇ ਬੱਚਿਆਂ ਨੂੰ ਜ਼ਰੂਰ ਦਿਖਾਉਣ, ਆਪਣੇ ਉਹਨਾਂ ਨੂੰ ਛੋਟੇ ਬੱਚਿਆਂ ਨੂੰ ਜ਼ਰੂਰ ਦਿਖਾਉਣ ਇਹ ਵਾਲੀ ਮੂਵੀ।
ਇਹ ਜਿਹੀ ਮੂਵੀਜ਼ ਬਣਨੀਆਂ ਚਾਹੀਦੀਆਂ। ਤਰਸੇਮ ਜੱਸੜ ਬਾਈ ਨੇ ਬਣਾਈ ਹੈ। ਮੈਂ ਕਹਿੰਦਾ ਕਿ ਜਿਹੜੇ ਆਪਣੇ ਬਾਕੀ ਕਲਾਕਾਰ ਨੇ, ਉਹਨਾਂ ਨੂੰ ਵੀ ਇਹ ਮੂਵੀਜ਼ ਲੈ ਕੇ ਆਉਣੀ ਚਾਹੀਦੀਆਂ ਨੇ।